ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨਾਰਾਜ਼ ਹੋ ਗਏ? ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੌਰਾਨ ਜਿਸ ਤਰ੍ਹਾਂ ਦੀਆਂ ਘਟਨਾਵਾਂ ਦਾ ਜ਼ਿਕਰ ਹੋ ਰਿਹਾ, ਕੀ ਸਿੰਘ ਸਾਹਿਬ ਅਕਾਲੀ ਦਲ ਵੱਲੋਂ ਲਏ ਗਏ ਕਿਸੇ ਫੈਸਲੇ ਤੇ ਨਾਰਾਜ਼ਗੀ ਦਿਖਾਈ ਉਹਨਾਂ ਨੇ?
ਰੰਧਾਵਾ ਸਾਹਿਬ, ਜੇ ਮੈਂ ਅੱਜ ਦੀਆਂ ਖਬਰਾਂ ਜਿਹੜੀਆਂ ਪ੍ਰਕਾਸ਼ਿਤ ਹੋਈਆਂ ਮੈਂ ਉਹਨਾਂ ਦੇ ਵਿੱਚ ਜਾਵਾਂ ਤਾਂ ਉਸ ਤੋਂ ਮੈਨੂੰ ਇਹ ਚੀਜ਼ ਸਮਝ ਆਉਂਦੀ ਹੈ ਕਿ ਇੱਕ ਲਿਸਟ ਜਿਹੜੀ ਹੈਗੀ ਹੈ ਉਹ ਪਹਿਲਾਂ ਸਾਂਝੀ ਕੀਤੀ ਗਈ ਗਿਆਨੀ ਰਘਬੀਰ ਸਿੰਘ ਹੋਰਾਂ ਨਾਲ ਕਿ ਇਹ ਜਿਹੜੇ ਸੱਤ ਅੱਠ ਮੈਂਬਰ ਹੋਰ ਨੇ ਇਹਨਾਂ ਨੂੰ ਵੀ ਉਸ ਕਮੇਟੀ 'ਚ ਸ਼ਾਮਲ ਕਰ ਲਿਆ ਜਾਏ ਜੋ ਨਿਗਰਾਨ ਕਮੇਟੀ ਹੈ ਭਰਤੀ ਅਭਿਆਨ ਲਈ ਬਣਾਈ ਗਈ ਹੈ। ਪਰ ਮੈਨੂੰ ਇਹ ਲੱਗਦਾ ਹੈ ਕਿ ਸ਼ਾਇਦ ਇਸ ਗੱਲ ਦੇ ਉੱਤੇ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਬਹੁਤ ਸਖਤ ਇਤਰਾਜ਼ ਜਤਾਇਆ ਔਰ ਜਤਾਇਆ ਵੀ ਹੋਏਗਾ, ਕਿਉਂਕਿ ਇਹ ਜੇ ਕੁਝ ਮੈਂਬਰਸ ਇੱਦਾਂ ਦੇ ਨੇ ਜਿਨ੍ਹਾਂ ਨੂੰ ਉਸੇ ਦਿਨ ਹੀ ਧਾਰਮਿਕ ਸਜ਼ਾ ਵੀ ਉੱਥੇ ਲਗਾਈ ਗਈ ਸੀ, ਤਾਂ ਉਹ ਵੀ ਇਸ ਕਮੇਟੀ ਦੇ ਵਿੱਚ ਹੈ। ਜਦੋਂ ਕਮੇਟੀ ਭੇਜੀ ਗਈ, ਇਹ ਜਿਹੜੀ ਇੱਕ ਲਿਸਟ ਸੱਤ ਅੱਠ ਮੈਂਬਰਾਂ ਦੀ, ਮੈਂ ਤੁਹਾਨੂੰ ਇੱਕ ਨਾਮ ਵੀ ਪੜ੍ਹ ਕੇ ਦੱਸ ਦਿੰਦਾ, ਇਸ 'ਚ ਡਾਕਟਰ ਦਲਜੀਤ ਸਿੰਘ ਚੀਮਾ ਹੋਣੀ ਹੈਗੇ ਨੇ, ਸੁੱਚਾ ਸਿੰਘ ਲੰਗਾਹ ਲੰਗਾਹ ਹੋਣੀ ਹੈਗੇ ਨੇ, ਪਰਮਬੰਸ ਸਿੰਘ ਬੰਟੀ ਰੋਮਾਣਾ ਹੋਣੀ ਹੈਗੇ ਨੇ, ਪਰਮਜੀਤ ਸਿੰਘ ਸਰਨਾ ਨੇ, ਜੋਗਿੰਦਰ ਸਿੰਘ ਜਿੰਦੂ ਨੇ, ਤੀਰਥ ਸਿੰਘ ਮਾਹਲਾ ਨੇ, ਸਰਬਜੀਤ ਸਿੰਘ ਹੈਗੇ ਨੇ, ਇੱਕ ਤਰਜਿੰਦਰ ਸਿੰਘ ਮਿੱਡੂ ਖੇੜਾ ਨੇ। ਹਾਲਾਂਕਿ ਇੱਕ ਨਾਂ ਹੋਰ ਚਰਚਾ ਦੇ ਵਿੱਚ ਹੈ ਕਿ ਰੋਜੀ ਬਰਕੰਦੀ ਉਹਨਾਂ ਦਾ ਵੀ ਨਾਂ ਸੀ, ਪਰ ਉਹ ਇਹਦੇ ਵਿੱਚ ਆਇਆ ਨਹੀਂ। ਜਿੱਥੇ ਤੱਕ ਇਹ ਸੀ ਕਿ ਇਹ ਮੈਂਬਰ ਵੀ ਜਿਹੜੇ ਹੈਗੇ ਆ ਉਹ ਕਮੇਟੀ ਦੇ ਵਿੱਚ ਹੀ ਸ਼ਾਮਲ ਕਰ ਲਏ ਜਾਣ ਉਸੇ ਨਿਗਰਾਨ ਕਮੇਟੀ 'ਚ। ਪਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿਹਾ ਕਿ ਇਸ ਤੇ ਸਖਤ ਇਤਰਾਜ਼ ਵੀ ਪ੍ਰਗਟ ਕੀਤਾ ਕੁਝ ਨਾਵਾਂ ਦੇ ਉੱਤੇ, ਤੇ ਨਾਲ ਹੀ ਇਹ ਕਿਹਾ ਕਿ ਇਸ ਤਰ੍ਹਾਂ ਨਹੀਂ, ਮਤਲਬ ਇਹਨੂੰ ਅਕਾਲ ਤਖਤ ਸਾਹਿਬ ਤੇ ਭੇਜੋ, ਫਿਰ ਉਸ ਤੋਂ ਬਾਅਦ ਜਿਹੜੇ ਪੰਜ ਸਿੰਘ ਸਾਹਿਬਾਨ ਹੈਗੇ ਨੇ ਉਹਨਾਂ ਦੀ ਮੀਟਿੰਗ ਤੋਂ ਚਰਚਾ ਕਰਕੇ ਇਹਨੂੰ ਮਨਜ਼ੂਰੀ ਦੇਣੀ ਹੈ ਕਿ ਨਹੀਂ ਦੇਣੀ, ਇਸ ਦੇ ਉੱਤੇ ਗੱਲ ਕਰਾਂਗੇ। ਹੁਣ ਇਹਦੇ 'ਚ ਦੋ ਸੀ ਸਵਾਲ ਜਿਹੜੇ ਕੱਲ ਫਿਰ ਇਸ ਤੋਂ ਬਾਅਦ ਵਰਕਿੰਗ ਕਮੇਟੀ ਦੀ ਮੀਟਿੰਗ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਹੋਈ ਹੈ ਜਿਹੜੀ ਭੁੰਦੜ ਸਾਹਿਬ ਹੋਰਾਂ ਨੇ ਕੀਤੀ ਹੈ। ਉਸ ਦੇ ਵਿੱਚ ਜਦੋਂ ਅਸੀਂ ਗਏ ਸੀ ਤਾਂ ਉਸ ਵਿੱਚ ਮਤਲਬ ਇਹ ਪਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਕੀ ਕਮੇਟੀ ਹੋਰ ਚ ਵਾਧਾ ਹੋ ਰਿਹਾ ਕਿ ਨਹੀਂ ਹੋ ਰਿਹਾ। ਤਾਂ ਸੋਰਸਸ ਜਿਹੜੇ ਸੀਗੇ ਉਹਨਾਂ ਨੇ ਕਿਹਾ ਵੀ ਇਸ ਦੌਰਾਨ ਅੱਜ ਕੋਈ ਫੈਸਲਾ ਨਹੀਂ ਹੋਇਆ ਇਹਦੇ ਤੇ। ਇਹਦਾ ਮਤਲਬ ਹੈ ਕਿ ਜਿਹੜਾ ਇਤਰਾਜ਼ ਪ੍ਰਗਟ ਕੀਤਾ ਗਿਆ ਸੀਗਾ ਉਸ ਤੇ ਇਹਨੂੰ ਫਿਲਹਾਲ ਰੋਕ ਲਿਆ ਗਿਆ ਜਾਂ ਇਹਨੂੰ ਜਨਤਕ ਨਹੀਂ ਕੀਤਾ ਜਾ ਰਿਹਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਹੈ। ਪਰ ਮੈਨੂੰ ਇਹ ਲੱਗ ਰਿਹਾ ਕਿ ਗਿਆਨੀ ਰਘਬੀਰ ਸਿੰਘ ਹੋਣਾ ਦੀ ਜਿਹੜੀ ਜਿਹਨੂੰ ਕਹਿੰਦੇ ਕਿ ਨਾਰਾਜ਼ਗੀ ਹੈ ਉਹਨੂੰ ਉਹ ਹੋਰ ਸੇੜਨਾ ਪਾਰਟੀ ਨਹੀਂ ਚਾਹੁੰਦੀ, ਕਿਉਂਕਿ ਤੁਸੀਂ ਜੇ ਪੂਰਾ ਇਹਨੂੰ ਉਹ ਐਪੀਸੋਡ ਨੂੰ ਦੇਖੋ ਦੋ ਤਰੀਕ ਤੋਂ ਬਾਅਦ ਤੋਂ ਲੈ ਕੇ ਹੁਣ ਤੱਕ ਦੇ ਜਿੰਨੀਆਂ ਵੀ ਗੱਲਾਂ ਹੋਈਆਂ ਨੇ, ਖਾਸ ਤੌਰ ਤੇ ਭਰਤੀ ਅਭਿਆਨ ਨੂੰ ਲੈ ਕੇ ਜੋ ਜੋ ਵੀ ਚੀਜ਼ਾਂ ਚੱਲਦੀਆਂ ਰਹੀਆਂ ਨੇ, ਮੈਂ ਤੁਹਾਨੂੰ ਉਸੇ ਦਿਨ ਹੀ ਕਿਹਾ ਸੀ ਵੀ ਜਦੋਂ ਅਸੀਂ ਸੱਤ ਤੇ ਅੱਠ ਤਰੀਕ ਨੂੰ ਫਤਿਹਗੜ੍ਹ ਸਾਹਿਬ ਦੇ ਵਿੱਚ ਗਏ ਸੀਗੇ, ਜਦੋਂ ਸੁਖਬੀਰ ਸਿੰਘ ਬਾਦਲ ਸੇਵਾ ਕਰ ਰਹੇ ਸੀ ਆਪਣੀ, ਅਸੀਂ ਉੱਥੇ ਗਏ ਸੀ, ਤਾਂ ਉਦੋਂ ਮੈਨੂੰ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਕਿਹਾ ਸੀਗਾ ਕਿ ਜਿਹੜੀ ਉਹ ਕਮੇਟੀ ਹੈਗੀ ਹੈ, ਸੱਤ ਮੈਂਬਰੀ ਕਮੇਟੀ ਜਿਹੜੀ ਬਣਾਈ ਹੈ, ਇਹ ਵਰਕ ਨਹੀਂ ਕਰ ਸਕਦੀ ਕਿਉਂਕਿ ਇਸ ਤੇ ਇਹਦੇ ਵਿੱਚ ਕਾਨੂੰਨੀ ਪੇਚੀਦਗੀਆਂ ਹੈਗੀਆਂ ਨੇ। ਤੇ ਅਸੀਂ ਸਿੰਘ ਸਾਹਿਬ ਨੂੰ ਪਹਿਲਾਂ ਵਰਬਲੀ ਦੱਸਿਆ ਸੀਗਾ ਇਹ, ਉਹਨਾਂ ਉਹਨਾਂ ਨੂੰ ਇਹ ਵੀ ਕਿਹਾ ਸੀ ਵੀ ਇਹ ਜਿਹੜੇ ਕਾਨੂੰਨਵਿਦ ਨੇ ਉਹਨਾਂ ਦੀ ਰਾਏ ਵੀ ਹੈ, ਆਹ ਜਿਹੜੇ ਪਹਿਲਾਂ ਫੈਸਲੇ ਆ ਚੁੱਕੇ ਨੇ ਕੋਰਟਾਂ ਦੇ ਉਹ ਵੀ ਉਹਨਾਂ ਨੂੰ ਦਿਖਾਏ ਸੀ, ਤਾਂ ਉਹਨਾਂ ਨੇ ਕਿਹਾ ਸੀ ਵੀ ਇਹ ਸਾਰਾ ਲਿਖਿਤ ਤੌਰ ਤੇ ਦੋ, ਤੇ ਪਾਰਟੀ ਨੇ ਲਿਖਿਤ ਤੌਰ ਤੇ ਦਿੱਤਾ ਵੀ ਹੈ। ਇੱਕ ਮੈਨੂੰ ਹਜੇ ਇਹ ਵਾਲੀ ਚੀਜ਼ ਵੀ ਸਮਝ ਨਹੀਂ ਆਈ ਹੈਗੀ ਕਿ ਇਸ ਤੇ ਵੀ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕੋਈ ਫੈਸਲਾ ਨਹੀਂ ਦਿੱਤਾ ਹਜੇ ਤੱਕ। ਮਤਲਬ ਜਿਹੜਾ ਜਿਹੜੀ ਚੀਜ਼ ਪਾਰਟੀ ਚਾਹੁੰਦੀ ਸੀਗੀ ਕਿ ਇਸ ਤੇ ਫੈਸਲਾ ਹੋ ਜੇ ਹਾਂ ਜਾਂ ਨਾ ਦੇ ਵਿੱਚ, ਤਾਂ ਉਸ ਤੇ ਵੀ ਹਜੇ ਕੋਈ ਫੈਸਲਾ ਆਇਆ ਨਹੀਂ ਹੈ, ਕਿਉਂਕਿ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਸੀ, ਆਪਾਂ ਪਿੱਛੇ ਜਿਹੇ ਜਿਹੜੀ ਚਰਚਾ ਕਰ ਰਹੇ ਸੀ ਤੇ ਉਹ ਹੋਈ ਨਹੀਂ ਸੀ ਮੀਟਿੰਗ, ਉਸ 'ਚ ਇਹ ਸੀਗਾ ਕਿ ਸ਼ਾਇਦ ਉਸ ਚਿੱਠੀ ਦੇ ਉੱਤੇ ਵੀ ਗਿਆਨੀ ਜੀ ਫੈਸਲਾ ਸੁਣਾਉਣਗੇ, ਪਰ ਉਹ ਕਿਉਂਕਿ ਮੀਟਿੰਗ ਹੀ ਰੱਦ ਕਰਤੀ ਹੈ ਜਾਂ ਪੋਸਟਪੋਨ ਕਰਤੀ ਹੈ ਤਾਂ ਇਸ ਕਰਕੇ ਉਹ ਆਇਆ ਨਹੀਂ। ਅਗਲੀ ਜਦੋਂ ਵੀ ਮੀਟਿੰਗ ਮੈਨੂੰ ਲੱਗਦਾ ਕਿ ਇਹ ਹੋਏਗੀ, ਇਹਦੇ ਵਿੱਚ ਇਹ ਫੈਸਲਾ ਆਏਗਾ। ਸੋ ਉਸ ਤੋਂ ਬਾਅਦ ਤੋਂ ਲਗਾਤਾਰ ਇਹ ਚੱਲ ਰਹੀ ਸੀ ਕਿ ਇੱਕ ਇੱਕ ਕਰਕੇ ਫਿਰ ਮੈਂਬਰਾਂ ਨੂੰ ਪਾ ਲਿਆ ਗਿਆ, ਉਹ ਮੈਂਬਰਸ ਨੂੰ ਪਾ ਲਿਆ ਗਿਆ ਜਿਨ੍ਹਾਂ ਉੱਤੇ ਪਾਰਟੀ ਇਤਰਾਜ਼ ਕਰ ਰਹੀ ਸੀ ਕਿ ਇਹ ਤਾਂ ਸਾਡੇ ਮੈਂਬਰ ਹੀ ਨਹੀਂ, ਇਹ ਤਾਂ ਬਾਹਰ ਕੀਤੇ ਹੋਏ ਨੇ, ਇਹਨਾਂ ਨੂੰ ਮਾਫੀ ਮੰਗ ਕੇ ਅੰਦਰ ਆਉਣਾ ਚਾਹੀਦਾ ਹੈ, ਪਹਿਲਾਂ ਅਨੁਸ਼ਾਸਨ ਕਮੇਟੀ ਕੋਲੇ ਜਾਣਾ ਚਾਹੀਦਾ। ਸੋ ਉਹ ਸਾਰੀਆਂ ਚੀਜ਼ਾਂ ਪਹਿਲਾਂ ਕਹਿ ਦਿੰਦੇ ਆ, ਉਸ ਤੋਂ ਬਾਅਦ ਫਿਰ ਉਸੇ ਤੇ ਹੀ ਉਹਨੂੰ ਦਰਕਿਨਾਰ ਕਰਕੇ ਫਿਰ ਸ਼ਾਮਲ ਵੀ ਕਰ ਲੈਂਦੇ ਆ। ਸਾਰੀਆਂ ਚੀਜ਼ਾਂ ਮਤਲਬ ਇਕੱਠੀਆਂ ਹੀ ਚੱਲੀ ਜਾ ਰਹੀਆਂ, ਮਤਲਬ ਅਸੀਂ ਦੋਨੋਂ ਚੀਜ਼ਾਂ ਕਰੀ ਜਾ ਰਹੇ ਹਾਂ, ਮਤਲਬ ਆਪਣੀ ਗੱਲ ਪਹਿਲਾਂ ਰੱਖ ਦਿੰਦੇ ਹਾਂ, ਫਿਰ ਉਸ ਤੋਂ ਆਪ ਹੀ ਮੁੱਕਰ ਜਾਂਦੇ ਹਾਂ। ਇਹ ਚੀਜ਼ਾਂ ਹੁਣ ਤੱਕ ਦੇ ਜਿਹੜੇ ਐਪੀਸੋਡ ਹੈ ਇਸ ਤੋਂ ਸਮਝ ਆ ਰਹੀ ਹੈ ਕਿ ਪਾਰਟੀ ਹਜੇ ਤੱਕ ਵੀ ਇਹ ਫੈਸਲਾ ਨਹੀਂ ਕਰ ਪਾਈ ਹੈਗੀ ਕਿ ਸਾਨੂੰ ਕੀ ਉਹੀ ਫੈਸਲਾ ਇਨ ਬਿਨ ਲਾਗੂ ਕਰਨਾ ਚਾਹੀਦਾ ਹੈ ਜਿਹੜਾ ਦੋ ਤਰੀਕ ਦੀ ਫਸੀਲ ਤੇ ਹੋਇਆ, ਜਾਂ ਅਸੀਂ ਆਪਣਾ ਕੋਈ ਹੋਰ ਇੱਕ ਵਿੱਚ ਐਡ ਕਰ ਦਈਏ। ਜਿਵੇਂ ਮੈਂ ਤੁਹਾਨੂੰ ਚਿੱਠੀ ਦੀ ਗੱਲ ਕੀਤੀ ਹੈ, ਉਹਦੇ ਵਿੱਚ ਐਡ ਕਰਨ ਦੀ ਹੋਈ ਗੱਲ ਹੈ, ਉਹ ਹਜੇ ਤੱਕ ਨਹੀਂ ਆਇਆ। ਜਿਹੜੀ ਕਾਨੂੰਨੀ ਪੇਚੀਦਗੀਆਂ ਦੀ ਗੱਲ ਹੈ ਉਸ ਦੇ ਉੱਤੇ ਹਜੇ ਕੋਈ ਫੈਸਲਾ ਨਹੀਂ ਆਇਆ। ਸੋ ਹਜੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਫ਼ ਹੋਣ ਵਾਲੀਆਂ ਨੇ।
ਮੈਂ ਇਹ ਸੋਚ ਰਿਹਾ ਸੀਗਾ ਕਿ ਆਖਰ ਸਿੰਘ ਸਾਹਿਬ ਦੀ ਨਾਰਾਜ਼ਗੀ ਕਿਉਂ ਆ ਰਹੀ ਹੈ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਵੀ ਕਈ ਤਰ੍ਹਾਂ ਦੀਆਂ ਆਲੋਚਨਾਵਾਂ ਦਾ ਸਾਹਮਣਾ ਹੈ ਕਿ ਉਹਨਾਂ ਨੇ ਮੀਟਿੰਗ ਰੱਖ ਕੇ ਮੀਟਿੰਗ ਕੀਤੀ ਕਿਉਂ ਨਹੀਂ ਅਠਾਈ ਤਰੀਕ ਨੂੰ। ਆਖਰ ਐਸੀਆਂ ਕਿਹੜੀਆਂ ਮਜਬੂਰੀਆਂ ਸੀ ਕਿ ਉਹਨਾਂ ਨੂੰ ਮੀਟਿੰਗ ਪੋਸਟਪੋਨ ਕਰਨੀ ਪਈ ਜਾਂ ਉਹਨਾਂ ਨੂੰ ਮੀਟਿੰਗ ਮੁਲਤਵੀ ਕਰਨੀ ਪਈ ਔਰ ਆਨਨ ਫਾਨਨ ਦੇ ਵਿੱਚ ਉਹਨਾਂ ਨੂੰ ਵਿਦੇਸ਼ ਜਾਣਾ ਪਿਆ। ਹੁਣ ਵਿਦੇਸ਼ ਦੇ ਵਿੱਚ ਵੀ ਸਿੰਘ ਸਾਹਿਬ ਲਗਭਗ ਮੰਨਿਆ ਜਾ ਰਿਹਾ ਕਿ ਦੋ ਹਫ਼ਤਿਆਂ ਲਈ ਗਏ ਨੇ। ਕੋਈ ਵੀ ਸਿੰਘ ਸਾਹਿਬ ਦੋ ਹਫ਼ਤਿਆਂ ਲਈ ਪਬਲਿਕ ਸੀਨ ਚੋਂ ਲਾਂਭੇ ਨਹੀਂ ਹੁੰਦੇ। ਉਹ ਜਿੱਥੇ ਵੀ ਜਾਣ ਉਹਨਾਂ ਦਾ ਰੂਟੀਨ ਨਾਲੋਂ ਜ਼ਿਆਦਾ ਭਰਵਾਂ ਪ੍ਰੋਗਰਾਮ ਹੁੰਦਾ ਹੈ। ਉਹ ਉੱਥੇ ਇੱਕ ਇੱਕ ਘੰਟੇ ਤੱਕ ਵੀ ਉਹਨਾਂ ਦੀ ਤੈਅ ਸ਼ਡਿਊਲ ਹੁੰਦਾ ਹੈ, ਲੋਕਾਂ ਦੇ ਘਰਾਂ 'ਚ ਜਾਣਾ, ਗੁਰੂ ਘਰਾਂ 'ਚ ਜਾਣਾ, ਲੇਕਿਨ ਸਿੰਘ ਸਾਹਿਬ ਉੱਥੇ ਨਜ਼ਰ ਨਹੀਂ ਆ ਰਹੇ। ਪਿਛਲੇ ਦਿਨਾਂ ਦੇ ਵਿੱਚ ਉੱਥੋਂ ਇੱਕ ਜਰਨਲਿਸਟ ਸਰ ਰਘਬੀਰ ਸਿੰਘ, ਉਹਨਾਂ ਨੇ ਮੈਨੂੰ ਬਹੁਤ ਸਾਰੇ ਸਭਾ ਸੁਸਾਇਟੀਆਂ, ਗੁਰੂ ਘਰਾਂ ਦੀਆਂ ਸੁਸਾਇਟੀਆਂ ਦੇ ਦੋ ਤਰੀਕ ਦੇ ਦੋ ਦਸੰਬਰ ਦੇ ਹੁਕਮਨਾਮੇ ਲਾਗੂ ਕਰਾਉਣ ਸੰਬੰਧੀ ਮਤੇ ਭੇਜੇ ਸੀਗੇ। ਸੋ ਉੱਥੇ ਇੰਗਲੈਂਡ ਦੇ ਵਿੱਚ ਵੀ ਇਸ ਗੱਲ ਦੇ ਉੱਤੇ ਗੱਲ ਸੀ ਭਾਸਕਰ ਸਾਹਿਬ ਕਿ ਸਿੰਘ ਸਾਹਿਬ ਦੇ ਜਿਹੜੇ ਕੀਤੇ ਹੋਏ ਦੋ ਦਸੰਬਰ ਦੇ ਫੈਸਲੇ ਨੇ ਉਹਨਾਂ ਦੇ ਉੱਤੇ ਅਡਿੱਗ ਰਿਹਾ ਜਾਵੇ ਤਾਂ ਕਿ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਜਿਹੜੀ ਉੱਪਰ ਗਈ ਆ ਇਹਨੂੰ ਢਾਹ ਨਾ ਲੱਗੇ। ਸੋ ਮੈਂ ਜਦੋਂ ਸਿੰਘ ਸਾਹਿਬ ਦਾ ਕੱਲ੍ਹ ਦਾ ਇਹ ਦੇਖ ਰਿਹਾ ਵਿਰੋਧ, ਜਿਹਦੇ ਬਾਰੇ ਜ਼ਿਕਰ ਹੋਇਆ। ਅਜੀਤ ਅਖਬਾਰ ਦੇ ਵਿੱਚ ਇਹ ਖਬਰ ਪ੍ਰਕਾਸ਼ਿਤ ਹੋਈ ਹੈ ਕਿ ਸਿੰਘ ਸਾਹਿਬ ਨੇ ਸਖਤ ਇਤਰਾਜ਼ ਪ੍ਰਗਟ ਕੀਤਾ ਜਿਹੜੇ ਮੈਂਬਰਾਂ ਦੀ ਲਿਸਟ ਉਹਨਾਂ ਨੂੰ ਭੇਜੀ ਗਈ ਹੈ, ਔਰ ਉਹਨਾਂ ਨੇ ਇਹਨੂੰ ਬਿਲਕੁਲ ਹੀ ਸਹਿਮਤੀ ਨਹੀਂ ਦਿੱਤੀ। ਹੁਣ ਭਾਸਕਰ ਸਾਹਿਬ, ਇਸ ਵੇਲੇ ਸਥਿਤੀ ਇਹ ਹੈ ਕਿ ਸਿੰਘ ਸਾਹਿਬ ਨੂੰ ਆਪਣੀ ਇਮੇਜ ਤੇ ਅਕਾਲ ਤਖਤ ਸਾਹਿਬ ਦਾ ਜਿਹੜਾ ਇੱਕ ਰੁਤਬਾ ਹੈ, ਉਹਨਾਂ ਦੋਨਾਂ ਨੂੰ ਬਚਾਉਣਾ। ਉਹਨਾਂ ਕੋਲ ਇਹੀ ਇੱਕ ਰਸਤਾ ਸੀਗਾ ਕਿ ਉਹ ਇਹਦੇ ਉੱਤੇ ਇਤਰਾਜ਼ ਪ੍ਰਗਟ ਕਰਦੇ। ਸੋ ਭਾਸਕਰ ਸਾਹਿਬ, ਇੱਕ ਤਾਂ ਇਹ ਕਿ ਕੱਲ ਵਰਕਿੰਗ ਕਮੇਟੀ ਦੇ ਵਿੱਚ ਜਿਸ ਤਰ੍ਹਾਂ ਨਾਲ ਇਹ ਗੱਲ ਇੱਕ ਵਾਰੀ ਰੁਕ ਗਈ ਹੈ, ਸਿੰਘ ਸਾਹਿਬ ਦੀ ਨਾਰਾਜ਼ਗੀ ਸਾਹਮਣੇ ਆਈ ਹੈ, ਇਹਦਾ ਮਤਲਬ ਆਉਂਦੇ ਦਿਨਾਂ ਦੇ ਵਿੱਚ ਚੀਜ਼ਾਂ ਹੋਰ ਖਰਾਬ ਹੋ ਸਕਦੀਆਂ।
ਦੇਖੋ, ਜਿਸ ਤਰੀਕੇ ਨਾਲ ਕੱਲ ਦੀ ਮੀਟਿੰਗ ਹੋਈ ਸੀ, ਵਰਕਿੰਗ ਕਮੇਟੀ ਦੀ ਮੀਟਿੰਗ, ਉਹਦੇ ਵਿੱਚ ਅਸੀਂ ਵੀ ਕੁਝ ਗੱਲਾਂ ਪਹਿਲੇ ਹੀ ਕਰਤੀ ਸੀ ਕਿ ਉਹ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹਨੂੰ ਸਤਾਰਾਂ ਮੈਂਬਰੀ ਕਮੇਟੀ ਜਾਂ ਪੰਦਰਾਂ ਮੈਂਬਰੀ ਕਮੇਟੀ ਜਾਂ ਕੁਝ ਮੈਂਬਰ ਵਧਾਏ ਜਾ ਸਕਦੇ ਨੇ। ਸਵਾਲ ਇਹ ਪੈਦਾ ਹੁੰਦਾ ਹੈ ਕਿ ਸਿੰਘ ਸਾਹਿਬ ਦੀ ਨਾਰਾਜ਼ਗੀ ਉਹਨਾਂ ਨਾਵਾਂ ਤੇ ਸੀ ਜਾਂ ਲਿਸਟ ਨੂੰ ਵਧਾਉਣ ਦੇ ਉੱਤੇ ਸੀਗੀ? ਕਿਉਂਕਿ ਜਿਹੜੀ ਗੱਲਾਂ ਪਹਿਲੇ ਚੱਲ ਰਹੀ ਸੀ, ਜਦ ਅਠਾਈ ਤਰੀਕ ਨੂੰ ਸਿੰਘ ਸਾਹਿਬ ਉੱਥੇ ਬਾਹਰ ਗਏ ਸੀਗੇ, ਇੱਕ ਅਖਬਾਰਾਂ ਦੀ ਸੁਰਖੀਆਂ ਦੇ ਰਾਹੀਂ ਸਾਨੂੰ ਪਤਾ ਲੱਗਿਆ ਵੀ ਸਿੰਘ ਸਾਹਿਬ ਕੁਝ ਐਦਾਂ ਦਾ ਪੱਤਰਕਾਰਾਂ ਨੂੰ ਕਹਿੰਦੇ ਹੋਏ, ਕਿਸੇ ਸਵਾਲ ਦਾ ਜਵਾਬ ਦਿੰਦੇ ਹੋਏ ਇਹ ਗੱਲ ਕਹੀ ਸੀ ਕਿ ਉਹਦੇ ਵਿੱਚ ਵਾਧਾ ਕੀਤਾ ਜਾ ਸਕਦਾ ਹੈ। ਉਹਦਾ ਕਲੈਰੀਫਿਕੇਸ਼ਨ ਕੱਲ ਸਿੰਘ ਸਾਹਿਬ ਦੀ ਜ਼ਬਾਨ ਤੋਂ ਤਾਂ ਨਹੀਂ ਆਇਆ, ਲੇਕਿਨ ਅਖਬਾਰਾਂ ਦੇ ਵਿੱਚੋਂ ਛਪੀ ਹੋਈ ਖਬਰਾਂ ਦੇ ਰਾਹੀਂ ਇਹ ਪਤਾ ਲੱਗਿਆ ਵੀ ਸਿੰਘ ਸਾਹਿਬ ਨੇ ਕਿਹਾ ਮੈਂ ਤੇ ਸਿਰਫ ਉਹ ਇੱਕ ਪੱਤਰਕਾਰ ਦੇ ਸਵਾਲ ਦਾ ਜਵਾਬ ਦੇਣ ਵਾਸਤੇ ਇਹ ਗੱਲ ਕੀਤੀ ਸੀ। ਹੁਣ ਜਿਹੜੇ ਨਾਂ ਭੇਜੇ ਗਏ ਔਰ ਸਿੰਘ ਸਾਹਿਬ ਨੂੰ, ਦੇਖੋ ਸਿੰਘ ਸਾਹਿਬ ਅਕਾਲ ਤਖਤ ਦੇ ਜਥੇਦਾਰ ਔਰ ਉਹਨਾਂ ਨੇ ਆਪਣੀ ਫਸੀਲ ਤੋਂ ਦੋ ਦਸੰਬਰ ਨੂੰ ਇੱਕ ਫੈਸਲਾ ਸੁਣਾਇਆ ਸੀ। ਉਸ ਫੈਸਲੇ ਦੇ ਵਿੱਚ ਅਮੈਂਡਮੈਂਟ ਕਰਾਉਣ ਵਾਸਤੇ, ਜਿੱਦਾਂ ਕਹਿੰਦੇ ਨੇ out of the court settlement, ਯਾਨੀ ਤੁਸੀਂ ਜੱਜ ਸਾਹਿਬ ਨੂੰ ਪਰਸਨਲ ਤੌਰ ਤੇ ਕੰਟੈਕਟ ਕਰਕੇ ਕੋਈ ਲਿਸਟ ਜਾਂ ਉਸ ਫੈਸਲੇ ਨੂੰ ਬਦਲਾਉਣ ਦੀ ਗੱਲ ਕਰ ਰਹੇ ਹੋ, ਐਦਾਂ ਦਾ ਇੱਕ ਜਾ ਰਿਹਾ। ਔਰ ਤੁਹਾਡੀ ਗੱਲ ਠੀਕ ਹੈ ਕਿ ਜਥੇਦਾਰ ਸਾਹਿਬ ਪਹਿਲੇ ਆਸਟ੍ਰੇਲੀਆ ਜਾਣ ਵਾਲੇ ਸੀਗੇ, ਉੱਥੇ ਇਸ ਕਰਕੇ ਨਹੀਂ ਗਏ ਕਿ ਉੱਥੇ ਵਿਰੋਧ ਹੋ ਸਕਦਾ। ਹੁਣ ਉਹ ਇੰਗਲੈਂਡ ਗਏ ਨੇ ਤੇ ਇੰਗਲੈਂਡ ਦੇ ਵਿੱਚ ਵੀ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਉੱਥੇ ਦੇ ਗੁਰਦੁਆਰਿਆਂ ਦੇ ਪ੍ਰਧਾਨਾਂ ਨੇ ਜਾਂ ਸਿੱਖ ਸੰਗਤ ਨੇ ਉਹਨਾਂ ਤੋਂ ਇਹ ਸਵਾਲ ਪੁੱਛਿਆ ਵੀ ਦੋ ਤਰੀਕ ਦੇ ਫੈਸਲੇ ਦੇ ਉੱਤੇ ਤੁਹਾਨੂੰ ਅੜੇ ਰਹਿਣਾ ਚਾਹੀਦਾ। ਔਰ ਜਥੇਦਾਰ ਸਾਹਿਬ ਵੀ ਇਹੀ ਕਹਿ ਕੇ ਗਏ ਸੀਗੇ ਕਿ ਸੱਤ ਮੈਂਬਰੀ ਕਮੇਟੀ ਸਟੇ ਕਰਦੀ ਹੈ। ਔਰ ਕੱਲ ਵੀ ਜਦ ਅਕਾਲੀ ਦਲ ਦੀ ਮੀਟਿੰਗ ਹੋਈ ਤੇ ਉਹਦੇ ਵਿੱਚ ਇਹੀ ਫੈਸਲਾ ਲਿੱਤਾ ਗਿਆ ਕਿ ਧਾਮੀ ਸਾਹਿਬ ਸੱਤ ਮੈਂਬਰੀ ਕਮੇਟੀ ਬੜੀ ਛੇਤੀ ਬੁਲਾਉਣਗੇ। ਜਿਹੜੇ ਸੱਤ ਮੈਂਬਰੀ ਕਮੇਟੀ ਅਕਾਲ ਤਖਤ ਨੇ ਬਣਾਈ ਸੀਗੀ, ਉਹਨਾਂ ਵਿੱਚੋਂ ਮਨਪ੍ਰੀਤ ਅਯਾਲੀ, ਜਿਨ੍ਹਾਂ ਨੂੰ ਕਥਿਤ ਤੌਰ ਤੇ ਰਾਜਸਥਾਨ ਦਾ ਇੰਚਾਰਜ ਲਾਤਾ ਸੀਗਾ, ਜਾਂ ਹੋਰ ਜਿਹੜੇ ਝੌਂਦਾ ਸਾਹਿਬ ਸੀਗੇ ਉਹਨਾਂ ਨੂੰ ਵੀ ਕਿਸੇ ਦੂਜੇ ਏਰੀਏ ਦਾ ਇੰਚਾਰਜ ਲਾਤਾ ਸੀਗਾ, ਪਰ ਉਹਦੀ ਪਹਿਲੀ ਮੀਟਿੰਗ ਵੀ ਅੱਜ ਤੱਕ ਨਹੀਂ ਹੋਈ। ਹੁਣ ਕੱਲ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਲਿੱਤਾ ਗਿਆ ਵੀ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਬੜੀ ਛੇਤੀ ਹੋਏਗੀ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੇ ਆਬਜੈਕਸ਼ਨ ਅਕਾਲੀ ਦਲ ਨੇ ਉਸ ਸੱਤ ਮੈਂਬਰੀ ਕਮੇਟੀ ਨੂੰ ਬਣਾਉਣ ਦੇ ਵਾਸਤੇ ਜਾਂ ਉਹਨੂੰ ਹੋਂਦ ਦੇ ਵਿੱਚ ਲਿਆਉਣ ਵਾਸਤੇ ਰੇਜ਼ ਕੀਤੇ ਸੀਗੇ ਵੀ ਅਕਾਲ ਤਖਤ ਦੇ ਹੁਕਮਨਾਮੇ ਦੇ ਹਿਸਾਬ ਨਾਲ ਅਗਰ ਅਸੀਂ ਸੱਤ ਮੈਂਬਰੀ ਕਮੇਟੀ ਬਣਾਉਂਦੇ ਹਾਂ ਤੇ ਅਕਾਲੀ ਦਲ ਦੇ ਰਿਕੋਗਨੀਸ਼ਨ ਨੂੰ ਹੀ, ਯਾਨੀ ਇਲੈਕਸ਼ਨ ਕਮਿਸ਼ਨ ਜਿਹੜੀ ਮਾਨਤਾ ਮਿਲੀ ਹੈ, ਉਹਨੂੰ ਹੀ ਖਤਰਾ ਹੈ। ਕੱਲ ਉਹ ਸਵਾਲ ਖਤਮ ਹੋ ਗਿਆ।
ਹੁਣ ਅਕਾਲੀ ਦਲ ਦੀ ਮਾਨਤਾ ਨੂੰ ਇਲੈਕਸ਼ਨ ਕਮਿਸ਼ਨ ਤੋਂ ਨਾਲ ਕੋਈ ਖਤਰਾ ਨਹੀਂ ਕਿ ਜਿਸ ਤਰੀਕੇ ਨਾਲ ਅਕਾਲ ਤਖਤ ਦੇ ਨਾਲ, ਅਕਾਲ ਤਖਤ ਦੇ ਜਥੇਦਾਰ ਸਾਹਿਬ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ ਕਿ ਇਸ ਸੱਤ ਮੈਂਬਰੀ ਕਮੇਟੀ ਨੂੰ ਵਧਾਉਣ ਵਾਸਤੇ, ਐਦਾਂ ਦਾ ਰਾਬਤਾ ਕੋਈ ਇਲੈਕਸ਼ਨ ਕਮਿਸ਼ਨ ਨਾਲ ਵੀ ਬਣਾਇਆ ਕਿ ਵੀ ਜੀ ਹੁਣ ਤੁਸੀਂ ਸਾਡੇ ਖਿਲਾਫ ਕੋਈ ਐਕਸ਼ਨ ਨਹੀਂ ਲੈਣਾ? ਇਹ ਸਵਾਲ ਉੱਥੇ ਦਾ ਉੱਥੇ ਖੜਾ ਹੈ। ਫੂਲਕਾ ਸਾਹਿਬ ਨੇ ਇਹ ਗੱਲ ਕਹੀ ਸੀ, ਜਦ ਵੀ ਇਹ ਮੈਂਬਰਸ਼ਿਪ ਡਰਾਈਵ ਸ਼ੁਰੂ ਹੋਏਗੀ ਤੇ ਪਹਿਲਾ ਮੈਂਬਰ ਮੈਂ ਬਣੂੰਗਾ, ਯਾਨੀ ਮੈਂ ਪਰਚੀ ਕਟਾ ਕੇ ਮੈਂਬਰ ਬਣੂੰਗਾ। ਸੱਤ ਮੈਂਬਰੀ ਕਮੇਟੀ ਹੋਂਦ ਵਿੱਚ ਨਹੀਂ ਆਈ ਤੇ ਸ਼ਾਇਦ ਇਸ ਕਰਕੇ ਫੂਲਕਾ ਸਾਹਿਬ ਨੇ ਵੀ ਆਪਣਾ ਇਰਾਦਾ ਬਦਲ ਲਿਆ। ਹੁਣ ਧਾਮੀ ਸਾਹਿਬ ਜਦ ਇਹ ਮੀਟਿੰਗ ਬੁਲਾਣਗੇ ਔਰ ਅਕਾਲੀ ਦਲ ਦੇ ਆਪਣੇ ਖੜੇ ਕੀਤੇ ਹੋਏ ਸਵਾਲਾਂ ਦੇ ਵਿੱਚ ਅਕਾਲੀ ਦਲ ਫਸਾ ਫਸਦਾ ਹੋਇਆ ਨਜ਼ਰ ਆਉਂਦਾ ਹੈ। ਹੁਣ ਜੇ ਕੱਲ ਵੀ ਇਹ ਮੀਟਿੰਗ ਹੁੰਦੀ ਹੈ ਤੇ ਕੱਲ ਦੀ ਮੀਟਿੰਗ ਦੇ ਵਿੱਚ ਚੌਵੀ ਲੱਖ ਤੋਂ ਵੱਧ ਜਿਹੜੇ ਪਰਚੀਆਂ ਹੈਗੀਆਂ ਜਾਂ ਮੈਂਬਰਸ਼ਿਪ ਸਲਿੱਪ ਹੈਗੀ ਹੈ, ਉਹ ਆਲਰੇਡੀ ਵੰਡੀਆਂ ਜਾ ਚੁੱਕੀਆਂ, ਕਿ ਉਹਦੀ ਨਿਗਰਾਨੀ ਹੈ ਸੱਤ ਮੈਂਬਰੀ ਕਿੱਦਾਂ ਕਰ ਸਕਦੀ ਹੈ? ਔਰ ਅੱਗੇ ਚੱਲ ਕੇ ਸਿਰਫ ਦਸ ਲੱਖ ਪਰਚੀਆਂ ਹੋਰ ਵੰਡਣੀ, ਮੈਂਬਰਸ਼ਿਪ ਸਲਿੱਪ ਹੋਰ ਵੰਡਣੀ ਹੈ। ਇਹ ਗੱਲ ਅਕਾਲੀ ਦਲ ਦੀ ਮੀਟਿੰਗ ਵਿੱਚੋਂ ਹੀ ਸਾਹਮਣੇ ਆਈ ਹੈ। ਤੁਸੀਂ ਇਹ ਦੇਖੋ ਕਿ ਵੀ ਮੈਂਬਰਸ਼ਿਪ ਦੀ ਨਿਗਰਾਨੀ ਕਰਨ ਦੀ ਡਿਊਟੀ ਹੈ ਸੱਤ ਮੈਂਬਰੀ ਕਮੇਟੀ ਦੀ ਸੀਗੀ, ਜਿਹੜੀ ਮੈਂਬਰਸ਼ਿਪ ਤਕਰੀਬਨ ਆਲਰੇਡੀ ਹੋ ਚੁੱਕੀ ਹੈ। ਵੀਹ ਤਰੀਕ ਤੱਕ ਤੇ ਮੈਂਬਰਸ਼ਿਪ ਹੈ, ਗਿਆਰਾਂ ਤਰੀਕ ਨੂੰ ਅਗਰ ਜਥੇਦਾਰ ਸਾਹਿਬ ਵਾਪਸ ਆ ਵੀ ਜਾਂਦੇ ਨੇ ਤੇ ਉਹ ਇਹ ਸੱਤ ਮੈਂਬਰੀ ਕਮੇਟੀ ਤੋਂ, ਕਿਉਂਕਿ ਉਹਨਾਂ ਦੇ ਵੀ ਇੱਕ ਰਿਪਰੈਜ਼ੈਂਟੇਟਿਵ ਯਾਨੀ ਪੰਥ ਦੇ ਰਿਪਰੈਜ਼ੈਂਟੇਟਿਵ ਸਤਵੰਤ ਕੌਰ ਹੋਣਾ, ਉਹ ਵੀ ਇਸ ਕਮੇਟੀ ਦੇ ਵਿੱਚ ਹੁਣ ਸੱਤ ਮੈਂਬਰੀ ਦੇ ਵਿੱਚ ਆਏ ਨੇ। ਯਾਨੀ ਇੱਕ ਕਨਫਿਊਜ਼ਨ ਜਿਹਾ ਹੀ ਬਣਿਆ ਹੋਇਆ ਔਰ ਇਸ ਇਸ ਤਰੀਕੇ ਦਾ ਇੰਪ੍ਰੈਸ਼ਨ ਆ ਰਿਹਾ ਹੈ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਅਕਾਲੀ ਦਲ ਦੀ ਡਿਕਟੇਸ਼ਨ ਦੇ ਉੱਤੇ ਕੰਮ ਕਰ ਰਹੇ ਨੇ, ਜਦ ਕਿ ਇਸ ਤਰੀਕੇ ਦਾ ਇੰਪ੍ਰੈਸ਼ਨ ਅਗਰ ਜਥੇਦਾਰ ਸਾਹਿਬ ਦਾ ਜਾਏਗਾ ਜੋ ਜਾ ਰਿਹਾ, ਤੇ ਫਿਰ ਅਕਾਲ ਤਖਤ ਦੀ ਮਰਿਆਦਾ ਨੂੰ ਵੀ ਢਾਹ ਲੱਗਦੀ ਹੈ, ਸੰਸਥਾ ਨੂੰ ਵੀ ਢਾਹ ਲੱਗਦੀ ਹੈ। ਔਰ ਇਸ ਸੰਸਥਾ ਦੀ ਢਾਹ ਨੂੰ ਲੱਗਣ ਵਾਲੀ ਢਾਹ ਤੋਂ ਬਚਾਉਣ ਵਾਸਤੇ ਮੈਨੂੰ ਇਹ ਲੱਗਦਾ ਹੈ ਕਿ ਕੱਲ ਜਥੇਦਾਰ ਸਾਹਿਬ ਨੇ ਜਿਹੜੇ ਆਬਜੈਕਸ਼ਨ ਰੇਜ਼ ਕੀਤੇ ਨੇ, ਉਹੀ ਕਾਰਨ ਹੈਗਾ, ਮਜਬੂਰੀ ਹੈ ਹੁਣ। ਕਾਰਨ ਕਿ ਜੇ ਅਕਾਲੀ ਦਲ ਆਪਣੇ ਹਿਸਾਬ ਨਾਲ ਅੱਗੇ ਤੁਰਦਾ ਰਹੇ ਔਰ ਜਿਸ ਤਰੀਕੇ ਨਾਲ ਅਕਾਲ ਤਖਤ ਦੇ ਜਥੇਦਾਰ ਸਾਹਿਬ ਤੋਂ ਪਹਿਲੇ ਫੈਸਲੇ ਹੁੰਦੇ ਰਹੇ, ਉਸ ਤਰੀਕੇ ਨਾਲ ਇਹ ਕਰਾਉਣ ਦੀ ਕੋਸ਼ਿਸ਼ ਕਰੇਗਾ ਤੇ ਕਿ ਇਹ ਸਿਗਨਲ ਪੰਥ ਦੇ ਵਿੱਚ ਠੀਕ ਨਹੀਂ ਜਾਏਗਾ, ਜੋ ਆਲਰੇਡੀ ਨਹੀਂ ਜਾ ਰਿਹਾ। ਹੁਣ ਕੱਲ ਇੱਕ ਜਿਹੜੀ ਇੱਕ ਮਹੀਨੇ ਦੀ ਐਕਸਟੈਂਸ਼ਨ ਦਿੱਤੀ ਹੈ, ਯਾਨੀ ਇੱਕ ਮਹੀਨੇ ਵਾਸਤੇ ਹੋਰ ਰੋਕ ਲਾਈ ਹੈ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਆਪਣੇ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਕੰਮ ਕਰਨ ਤੋਂ। ਉਹਦੇ ਉੱਤੇ ਵੀ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਬਿਆਨ ਨੇ ਨਾ, ਉਹ ਵੀ ਬੜੇ ਪੰਥ ਵਾਸਤੇ ਕੋਈ ਚੰਗੇ ਨਹੀਂ ਹੈ ਕਿ ਵੀ ਸਿਰ ਸਵਾਹ ਪਾਣੀ ਹੈ ਤੇ ਤੁਸੀਂ ਪਾ ਲਓ ਜਦੋਂ ਮਰਜ਼ੀ ਪਾ ਲਓ। ਹੁਣ ਐਦਾਂ ਦੀ ਤਲਖੀ ਦੇ ਵਿੱਚ ਉਹ ਜਾਂਚ ਕਿੰਨੀ ਕੁ ਅੱਗੇ ਵਧੀ ਹੈ, ਉਸ ਜਾਂਚ ਦੀ ਰਿਪੋਰਟ ਕੱਲ ਆਣੀ ਸੀਗੀ, ਉਹ ਰਿਪੋਰਟ ਕਿਉਂ ਨਹੀਂ ਆ ਪਾਈ, ਇਹਦਾ ਕੋਈ ਜ਼ਿਕਰ ਨਹੀਂ ਕੀਤਾ। ਪਰ ਸਿਰਫ ਇੱਕ ਮਹੀਨੇ ਦੇ ਵਾਸਤੇ ਰੋਕ ਲਾਉਣ ਦੀ ਗੱਲ ਹੈਗੀ ਹੈ, ਜਿਹੜੀ ਪੰਥ ਦੇ ਵਿੱਚ ਪਹਿਲੇ ਵੀ ਗੱਲ ਚੱਲ ਰਹੀ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਉੱਤੇ ਇਹ ਤਲਵਾਰ ਹੋਰ ਲਟਕਾਈ ਜਾਏਗੀ, ਔਰ ਇਹ ਤਲਵਾਰ ਲਟਕਾਉਣ ਦਾ ਹੀ ਕੰਮ ਕੀਤਾ ਹੈ। ਕੋਈ ਅੱਗੇ ਚੱਲ ਕੇ ਵੀ ਕੋਈ ਇਸ ਮੁੱਦੇ ਦੇ ਉੱਤੇ ਗੱਲਬਾਤ ਦੇ ਜ਼ਰੀਏ ਕੋਈ ਡਿਸੀਜਨ ਹੋਏ ਤੇ ਹੋਏ, ਲੇਕਿਨ ਫਿਲਹਾਲ ਪੰਥ ਦੇ ਵਿੱਚ, ਅਕਾਲੀ ਦਲ ਵਿੱਚ ਜੋ ਕੁਝ ਵੀ ਚੱਲ ਰਿਹਾ ਹੈ, ਉਹ ਅਕਾਲੀ ਦਲ ਵਾਸਤੇ, ਫਿਊਚਰ ਵਾਸਤੇ ਅਕਾਲੀ ਦਲ ਦੇ ਕੋਈ ਚੰਗੀ ਗੱਲ ਨਹੀਂ ਹੈਗੀ।
ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਇੱਕ ਮਹੀਨੇ ਲਈ ਉਹਨਾਂ ਦੀ ਜਾਂਚ ਕਮੇਟੀ ਦੇ ਸਮੇਂ 'ਚ ਵਾਧਾ ਕਰਤਾ ਗਿਆ ਤੇ ਕੱਲ੍ਹ ਉਹ ਮਸਤੂਆਣਾ ਸਾਹਿਬ ਦੇ ਵਿੱਚ ਸਿਧਾਂਤ ਦੀ ਗੱਲ ਕਰ ਰਹੇ ਸੀ ਤੇ ਸਿਧਾਂਤ ਦੀ ਗੱਲ ਕਰਦਿਆਂ ਕਰਦਿਆਂ ਉਹਨਾਂ ਨੇ ਆਮ ਸਿੱਖਾਂ ਨੂੰ ਵੀ ਮਿਹਣਾ ਮਾਰਿਆ ਕਿ ਅਸੀਂ ਤਾਂ ਹੁਣ ਗੋਲੇ ਸਿੱਖ ਬਣ ਗਏ ਹਾਂ ਤੇ ਚੀਜ਼ਾਂ ਵਾਪਰਦੀਆਂ ਰਹਿੰਦੀਆਂ ਸਾਡੇ ਮੂਹਰੇ ਤੇ ਅਸੀਂ ਰਿਐਕਟ ਨਹੀਂ ਕਰਦੇ। ਇੰਦਰਪ੍ਰੀਤ ਜੀ, ਮੰਨਿਆ ਜਾ ਰਿਹਾ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਬਹੁਤ ਬੁਰੀ ਤਰ੍ਹਾਂ ਫਸੇ ਹੋਏ ਨੇ ਔਰ ਇਸ ਵੇਲੇ ਜੇ ਦੋ ਦਸੰਬਰ ਦੇ ਹੁਕਮਨਾਮਿਆਂ ਨੂੰ ਤੁਸੀਂ ਦੇਖੋ ਤਾਂ ਇੱਕ ਮੈਸੇਜ ਆ ਰਿਹਾ ਸੀ ਕਿ ਉਹਦੇ ਵਿੱਚ ਮੁੱਖ ਭੂਮਿਕਾ ਗਿਆਨੀ ਹਰਪ੍ਰੀਤ ਸਿੰਘ ਦੀ ਸੀ ਔਰ ਇਸੇ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਤੁਰੰਤ ਬਾਅਦ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਗਿਆ। ਉਹਨਾਂ ਦੀਆਂ ਸੇਵਾਵਾਂ ਖਤਮ ਹੋਣ ਐਸੀ ਦਿਸ਼ਾ ਦੇ ਵਿੱਚ ਚੀਜ਼ਾਂ ਵਧ ਰਹੀਆਂ ਨੇ। ਸੋ ਗਿਆਨੀ ਰਘਬੀਰ ਸਿੰਘ ਪਿਛਲੇ ਸਮੇਂ 'ਚ ਆਪਣੇ ਵੱਖ-ਵੱਖ ਮੌਕਿਆਂ ਤੇ ਵੱਖ-ਵੱਖ ਬਿਆਨ ਆਉਣ ਜਾਂ ਪ੍ਰੈਸ ਦੇ ਵਿੱਚ ਜਿਹੜੀ ਉਹਨਾਂ ਦੀ ਗੱਲ ਗਈ, ਉਹਦੇ ਨਾਲ ਉਹਨਾਂ ਦੀ ਇਮੇਜ ਦੇ ਉੱਤੇ ਇੱਕ ਦਾਗ ਜਿਹਾ ਆ ਗਿਆ। ਕੱਲ੍ਹ ਇਹ ਦੇਰ ਸ਼ਾਮ ਨੂੰ ਜਦੋਂ ਚੀਜ਼ਾਂ ਨਿਕਲ ਰਹੀਆਂ ਸੀ ਬਾਹਰ ਕਿ ਸਿੰਘ ਸਾਹਿਬ ਨਾਰਾਜ਼ ਹੋ ਗਏ, ਇਹ ਅਕਾਲੀ ਦਲ ਦੀ ਮੀਟਿੰਗ ਤੋਂ ਬਾਅਦ ਖਬਰ ਬਾਹਰ ਨਹੀਂ ਆਉਂਦੀ, ਇਹ ਖਬਰ ਉਦੋਂ ਵੀ ਬਾਹਰ ਨਹੀਂ ਆਉਂਦੀ, ਲੇਕਿਨ ਇਹ ਖਬਰ ਦੇਰ ਸ਼ਾਮ ਨੂੰ ਆਉਂਦੀ ਹੈ ਕਿ ਸਿੰਘ ਸਾਹਿਬ ਨੇ ਸਖਤ ਰੁਖ ਅਖਤਿਆਰ ਕੀਤਾ, ਸਿੰਘ ਸਾਹਿਬ ਨਾਰਾਜ਼ ਹੋ ਗਏ ਨੇ, ਸਿੰਘ ਸਾਹਿਬ ਨੇ ਅਕਾਲੀ ਦਲ ਨੂੰ ਵਾਰਨ ਕਰਤਾ ਕਿ ਜੇ ਤੁਸੀਂ ਇੰਜ ਕਰੋਗੇ ਤਾਂ ਨਹੀਂ ਮੰਨਿਆ ਜਾਊਗਾ। ਉਹ ਸਿੰਘ ਸਾਹਿਬ ਅਗਲੀ ਇਕੱਤਰਤਾ ਦੇ ਵਿੱਚ ਫੈਸਲੇ ਕਰਨਗੇ, ਇਹ ਗੱਲ ਆ ਰਹੀ ਹੈ। ਸੰਗਤ ਦਾ ਪ੍ਰੈਸ਼ਰ, ਕੌਮੀ ਮਾਨਤਾਵਾਂ, ਇਹ ਸਾਰੀਆਂ ਇੱਕ ਜਗ੍ਹਾ ਤੇ ਆ ਕੇ ਇਕੱਠੀਆਂ ਹੋ ਰਹੀਆਂ ਨੇ, ਪ੍ਰੈਸ਼ਰ ਬਣ ਰਿਹਾ ਤੇ ਉਸੇ ਪ੍ਰੈਸ਼ਰ ਦਾ ਅਸਰ ਹੈ ਕਿ ਖਬਰਾਂ ਬਾਹਰ ਆ ਰਹੀਆਂ। ਈਵਨ ਜੇ ਮੈਂ ਦੂਜੇ ਲਫ਼ਜ਼ਾਂ 'ਚ ਕਹਾਂ ਕਿ ਖਬਰ ਕੱਢੀ ਜਾ ਰਹੀ ਹੈ ਬਾਹਰ। ਇੰਦਰਪ੍ਰੀਤ ਜੀ, ਸਥਿਤੀਆਂ ਸੌਖੀਆਂ ਨਹੀਂ ਰਹੀਆਂ, ਹਰੇਕ ਧਿਰ ਆਪਣੇ ਆਪ ਨੂੰ ਬਚਾਉਣ ਦੇ ਆਹਰ ਵਿੱਚ ਆ ਤੇ ਸਿੰਘ ਸਾਹਿਬ ਵੀ ਬਤੌਰ ਜਥੇਦਾਰ ਆਪਣੇ ਆਪ ਨੂੰ ਸੁਰੱਖਿਅਤ ਕਰਨ ਦੇ ਆਹਰ ਵਿੱਚ ਹੋਣਗੇ। ਸੋ ਖਬਰਾਂ ਇੰਜ ਵੀ ਨਿਕਲਦੀਆਂ ਨੇ, ਤੁਸੀਂ ਤਾਂ ਸਾਰੀ ਉਮਰ ਇਹਨਾਂ ਗੱਲਾਂ ਚ ਲਾਈ ਹੈ ਕਿ ਦੇਰ ਰਾਤ ਨੂੰ ਇਹ ਖਬਰ ਨਿਕਲਦੀ ਹੈ ਕਿ ਸਿੰਘ ਸਾਹਿਬ ਨੇ ਬੜਾ ਸਖਤ ਰੁਖ ਅਖਤਿਆਰ ਕੀਤਾ ਸੀ। ਅਕਾਲੀ ਦਲ ਲਈ ਅਗਲਾ ਪੈਂਡਾ ਹੋਰ ਵਿਖੜਾ ਹੋ ਰਿਹਾ।
ਰੰਧਾਵਾ ਸਾਹਿਬ ਦੇਖੋ, ਮੈਂ ਤੁਹਾਨੂੰ ਇੱਕ ਵਾਰ ਪਿਛਲੇ ਇਸੇ ਪ੍ਰੋਗਰਾਮ 'ਚ ਪਹਿਲਾਂ ਵੀ ਕਿਹਾ ਸੀਗਾ ਕਿ ਮੈਨੂੰ ਇਹ ਜਾਪ ਰਿਹਾ, ਜੋ ਮੈਨੂੰ ਸਥਿਤੀਆਂ ਜਾਂ ਦਿਖ ਰਹੀਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਕਹਿ ਲਓ ਜਾਂ ਪੰਥਕ ਸਮਾਜ ਪੂਰਾ ਦਾ ਪੂਰਾ ਕਹਿ ਲਓ, ਉਹ ਮੈਨੂੰ ਇੱਕ ਵਰਟੀਕਲ ਡਿਵੀਜ਼ਨ ਦੇ ਵਿੱਚ ਨਜ਼ਰ ਆ ਰਿਹਾ ਹੈ ਵੀ ਜਾਂ ਤਾਂ ਉਹ ਲੋਕ ਸੁਖਬੀਰ ਬਾਦਲ ਦੇ ਪੱਖ 'ਚ ਨੇ ਤੇ ਜਾਂ ਸੁਖਬੀਰ ਬਾਦਲ ਦੇ ਵਿਰੋਧ 'ਚ ਨੇ, ਦੋ ਹੀ ਚੀਜ਼ਾਂ ਨੇ। ਸਿੰਘ ਸਾਹਿਬ ਜਦੋਂ ਇਸ ਤਰ੍ਹਾਂ ਦਾ ਜਦੋਂ ਉਹਨਾਂ ਨੇ ਕੋਈ ਫੈਸਲਾ ਕੀਤਾ ਹੈ ਕਿ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਚੱਲੇਗਾ, ਜੋ ਆਪਾਂ ਦੋ ਤਰੀਕ ਦੇ ਫੈਸਲੇ ਕੀਤੇ, ਮੈਂ ਉਸਦੇ ਦੁਹਰਾਅ 'ਚ ਨਹੀਂ ਜਾ ਰਿਹਾ, ਉਹ ਸਭ ਨੂੰ ਪਤਾ ਹੀ ਨੇ। ਤੁਸੀਂ ਦੇਖੋ ਉਹ ਫੈਸਲੇ ਨਾ ਮੰਨਣ ਦਾ ਜਾਂ ਆਪਣੇ ਤਰੀਕੇ ਨਾਲ ਮੰਨਣ ਦਾ, ਮੈਂ ਨਾ ਮੰਨਣ ਦਾ ਤਾਂ ਨਹੀਂ ਕਹੂੰਗਾ, ਲੇਕਿਨ ਆਪਣੇ ਤਰੀਕੇ ਨਾਲ ਵਰਤਣ ਦਾ ਇੱਕ ਦਬਾਅ ਅਕਾਲੀ ਦਲ ਦੇ ਉੱਤੇ ਹੈ। ਉਹ ਆਪਣੀ ਕੋਈ ਨਾ ਕੋਈ ਗੱਲ ਕਰ ਦਿੰਦੇ ਆ, ਚਾਹੇ ਉਹ ਕਾਨੂੰਨੀ ਪੇਚੀਦਗੀਆਂ ਦੀ ਗੱਲ ਕਰਨ, ਚਾਹੇ ਕਿਸੇ ਹੋਰ ਚੀਜ਼ ਦੀ ਗੱਲ ਕਰਨ, ਉਹ ਸਾਰੀਆਂ ਉਸ ਤਰ੍ਹਾਂ ਉਹਨੂੰ ਅੱਗੇ ਵਧਾ ਦਿੰਦੇ ਆ ਤਾਂ ਕਿ ਸਾਡੇ ਅਨੁਸਾਰ ਜਿਹੜਾ ਅਸੀਂ ਚਾਹੁੰਦੇ ਹਾਂ ਜਿਸ ਤਰ੍ਹਾਂ ਉਸ ਤਰ੍ਹਾਂ ਦੀ ਚੀਜ਼ ਚੱਲੇ, ਸਾਡੇ ਜ਼ਿਆਦਾ ਮੈਂਬਰ ਹੋਣ। ਉਹ ਇੱਕ ਡਰ ਹੈ ਮੈਨੂੰ, ਸ਼ਾਇਦ ਇੱਕ ਡਰ ਲੱਗ ਰਿਹਾ ਕਿ ਪਾਰਟੀ ਨੂੰ ਇਹ ਡਰ ਹੈ ਕਿ ਕਿਤੇ ਇਹ ਨਾ ਹੋਵੇ ਕਿ ਦੂਸਰੇ ਗਰੁੱਪ ਦੇ ਜ਼ਿਆਦਾ ਬੰਦੇ ਬਣ ਜਾਣ ਤੇ ਸੁਖਬੀਰ ਬਾਦਲ ਜਿਹੜੇ ਹੈਗੇ ਆ ਦੁਬਾਰਾ ਪ੍ਰਧਾਨ ਹੀ ਨਾ ਬਣ ਸਕਣ। ਇੱਕ ਇੱਕ ਇਹ ਡਰ ਦੇ ਵਿੱਚੋਂ ਹੀ ਇਸ ਤਰ੍ਹਾਂ ਦੀਆਂ ਚੀਜ਼ਾਂ ਕੱਢੀਆਂ ਜਾ ਰਹੀਆਂ। ਜੇ ਤੁਸੀਂ ਅੱਜ ਮੈਂ ਹੁਣ ਜਿਹੜੇ ਨਾਂ ਪੜ੍ਹੇ ਸੀਗੇ, ਅਗਰ ਤੁਸੀਂ ਉਹ ਨਾਵਾਂ ਨੂੰ ਹੀ ਦੇਖੋ, ਉਹ ਸਾਰੇ ਦੇ ਸਾਰੇ ਬਹੁਤ ਜਿਹੜੇ ਹੈਗੇ ਨੇ ਉਹ ਸੁਖਬੀਰ ਬਾਦਲ ਦੇ ਬਹੁਤ ਕਲੋਜ਼ ਨੇ ਜਾਂ ਬਾਦਲ ਪਰਿਵਾਰ ਦੇ ਬਹੁਤ ਕਲੋਜ਼ ਨੇ। ਤੇ ਇਸ ਮਤਲਬ ਉਹ ਇੱਕ ਤਾਂ ਇਹ ਨੇ ਉਹ ਲੋਕ ਜਿਹੜੇ ਮਤਲਬ ਇਸ ਡਰ ਦੇ ਵਿੱਚੋਂ ਇਹ ਇਸ ਕਰਕੇ ਇਹ ਕਮੇਟੀ ਨੂੰ ਵਧਾਇਆ ਜਾ ਰਿਹਾ, ਅਦਰਵਾਈਜ਼ ਇਹਦੀ ਕੋਈ ਇਹਦੀ ਕੋਈ ਜ਼ਰੂਰਤ ਨਹੀਂ ਹੈ। ਦੂਸਰੇ ਪਾਸੇ ਉਹ ਲੋਕ ਨੇ ਜਿਹੜੇ ਸੁਖਬੀਰ ਬਾਦਲ ਦੇ ਵਿਰੋਧ ਚ ਨੇ ਔਰ ਉਹ ਚਾਹੁੰਦੇ ਹੀ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਸੁਖਬੀਰ ਬਾਦਲ ਜਿਹੜੇ ਹੈਗੇ ਆ ਉਹ ਇਹ ਅਕਾਲੀ ਦਲ ਦੀ ਉਸ ਤੋਂ ਪਿੱਛੇ ਹਟਣ, ਮਤਲਬ ਹੁਣ ਅਕਾਲੀ ਲੀਡਰਸ਼ਿਪ ਕੋਈ ਨਵੀਂ ਆਏ, ਉਹ ਉਹ ਲੋਕ ਨੇ। ਇਸ ਕਰਕੇ ਜਦੋਂ ਵੀ ਉਹਨਾਂ ਨੂੰ ਮੌਕਾ ਮਿਲਦਾ ਹੈ ਉਹ ਉਦੋਂ ਹੀ ਗੱਲ ਕਰ ਦਿੰਦੇ ਆ ਕਿ ਜੀ ਦੇਖੋ ਹਜੇ ਤੱਕ ਜਿਹੜਾ ਅਕਾਲ ਤਖਤ ਸਾਹਿਬ ਤੋਂ ਜੋ ਫੈਸਲਾ ਹੋਇਆ ਸੀ ਉਹ ਇਨ ਬਿਨ ਲਾਗੂ ਨਹੀਂ ਕੀਤਾ ਗਿਆ। ਸੋ ਇਹ ਦਬਾਅ ਜਿਹੜਾ ਹੈਗਾ ਦੋਨੋਂ ਤਰਫ ਤੋਂ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਹੀ ਪੈ ਰਿਹਾ, ਕਿਉਂਕਿ ਉਹਨਾਂ ਨੇ ਇਹ ਫੈਸਲਾ ਸੁਣਾਇਆ ਹੋਇਆ ਔਰ ਉਹਨਾਂ ਦੀ ਹੀ ਜ਼ਿੰਮੇਵਾਰੀ ਹੈ ਕਿ ਇਸ ਫੈਸਲੇ ਨੂੰ ਇਨ ਬਿਨ ਲਾਗੂ ਕਰਵਾਉਣ। ਸੋ ਜਦੋਂ ਇੰਨੀ ਚੌਤਰਫਾ ਫੈਸਲੇ ਮਤਲਬ ਇਸ ਤਰ੍ਹਾਂ ਦੇ ਦਬਾਅ ਹੁੰਦੇ ਨੇ, ਚਾਹੇ ਉਹ ਸੰਪਰਦਾਵਾਂ ਦਾ ਹੋਵੇ, ਚਾਹੇ ਉਹ ਸੰਸਥਾਵਾਂ ਦਾ ਹੋਵੇ, ਸਿੱਖ ਸਮਾਜ ਦੇ ਹੋਰ ਬੁੱਧੀਜੀਵੀ ਹੋਣ, ਸਾਰੇ ਤਰਫ ਤੋਂ ਜਦੋਂ ਇੱਕੋ ਬੰਦੇ ਦੇ ਉੱਤੇ ਦਬਾਅ ਪੈਂਦਾ ਹੈ ਤਾਂ ਉਹ ਦਬਾਅ ਨੂੰ ਝੇਲਣ ਦੇ ਮਤਲਬ ਝੇਲ ਕੇ ਸਹੀ ਫੈਸਲਾ ਕਿਸ ਤਰ੍ਹਾਂ ਕਰੇ, ਇਹ ਤਾਂ ਹਮੇਸ਼ਾ ਹੀ ਰਹਿੰਦਾ ਹੈ। ਇਸੇ ਕਰਕੇ ਮੈਨੂੰ ਲੱਗਦਾ ਕਿ ਹਜੇ ਤੱਕ ਔਰ ਇਹ ਚੀਜ਼ ਐ ਨਹੀਂ ਹੈ ਕਿ ਸਹੀ ਹੋ ਨਹੀਂ ਸਕਦੀ। ਦੇਖੋ ਮੈਨੂੰ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਪੰਥ ਸਾਜਿਆ ਉਦੋਂ ਜਿਹੜਾ ਇਹ ਪੰਚ ਪ੍ਰਧਾਨੀ ਸਿਸਟਮ ਸਾਨੂੰ ਦਿੱਤਾ ਨਾ, ਉਹ ਬਹੁਤ ਹੀ ਕਮਾਲ ਦਾ ਹੈ। ਮੈਨੂੰ ਲੱਗਦਾ ਕਿ ਇਹ ਮੌਕਾ ਫੇਰ ਆ ਗਿਆ ਜਦੋਂ ਤੁਹਾਨੂੰ ਜਥੇਦਾਰ ਸਾਹਿਬ ਕੋਲ ਇਹ ਹੈਗਾ ਕਿ ਹਜੇ ਜੇ ਹਜੇ ਵੀ ਜੇ ਕੋਈ ਬਹੁਤ ਹੀ ਭੰਬਲ ਪੂਸਾ ਹੈਗਾ, ਸਮਝ ਨਹੀਂ ਆ ਰਹੀ ਹੈ ਚੀਜ਼ਾਂ, ਤਾਂ ਦੁਬਾਰਾ ਤੋਂ ਇੱਕ ਵਾਰੀ ਇਕੱਤਰਤਾ ਕਰੋ ਪੰਜ ਸਿੰਘ ਸਾਹਿਬਾਨ ਦੀ ਔਰ ਉਸ ਤੇ ਉਸ 'ਚ ਫੈਸਲਾ ਲੈ ਲਓ ਜੋ ਵੀ ਕਰਨਾ ਹੈ, ਔਰ ਬਹੁਤ ਕਲੈਰਿਟੀ ਨਾਲ ਦੋਨੋਂ ਧਿਰਾਂ ਨੂੰ ਦੱਸਤਾ ਜਾਏ ਵੀ ਇਹ ਇਸ ਤਰ੍ਹਾਂ ਹੀ ਲਾਗੂ ਹੋਏਗਾ।
ਬਿਲਕੁਲ ਠੀਕ ਹੈ, ਉਹ ਫੈਸਲੇ ਹੋ ਗਏ, ਗਿਆਨੀ ਹਰਪ੍ਰੀਤ ਸਿੰਘ ਪਾਸੇ ਹੋ ਗਏ, ਪ੍ਰੈਸ਼ਰ ਸਾਰਾ ਗਿਆਨੀ ਰਘਬੀਰ ਸਿੰਘ ਜੀ ਤੇ ਆ ਗਿਆ ਔਰ ਉਹਨਾਂ ਨੇ ਸਿਰਫ ਤੇ ਸਿਰਫ ਉਹਨਾਂ ਫੈਸਲਿਆਂ ਨੂੰ ਲਾਗੂ ਕਰਾਉਣ ਲਈ ਖੜੇ ਰਹਿਣਾ ਸੀਗਾ ਜਾਂ ਫਿਰ ਇਹ ਮਾਮਲੇ ਪੰਜ ਸਿੰਘ ਸਾਹਿਬਾਨ ਕੋਲ ਦੁਬਾਰਾ ਲੈ ਕੇ ਜਾਣੇ ਸੀ। ਲੇਕਿਨ ਉਹਨਾਂ ਦੇ ਵੱਖ-ਵੱਖ ਮੌਕਿਆਂ ਤੇ ਵੱਖ-ਵੱਖ ਬਿਆਨ ਉਹਨਾਂ ਲਈ ਕਨਫਿਊਜ਼ਨ ਦੀ ਜਿਹੜੀ ਸਥਿਤੀ ਸੰਗਤ ਲਈ ਵੀ ਹੋਈ ਤੇ ਉਹਨਾਂ ਲਈ ਵੀ, ਉਹਦੇ ਵਿੱਚ ਹੁਣ ਉਹ ਇਹ ਸਮਝ ਰਹੇ ਨੇ ਕਿ ਸੰਗਤ 'ਚ ਵਿਚਰਨਾ, ਕਿਉਂਕਿ ਅਸੀਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਏ ਫੈਸਲਿਆਂ ਤੋਂ ਬਾਅਦ ਤਤਕਾਲੀ ਸਿੰਘ ਸਾਹਿਬ ਦੀ ਸਥਿਤੀ ਦੇਖ ਚੁੱਕੇ ਹਾਂ ਤੇ ਗਿਆਨੀ ਰਘਬੀਰ ਸਿੰਘ ਨੂੰ ਵੀ ਪਤਾ ਹੈ ਕਿ ਲੋਕ ਬਹੁਤ ਜਲਦੀ ਲੀਕ ਖਿੱਚ ਕੇ ਫੈਸਲਾ ਕਰ ਦਿੰਦੇ ਨੇ।